ਪਹਿਲਾਂ ਮੈਂ ਦੱਸਣਾ ਚਾਹੂੰਗਾ ਜੀ, ਇਹ ਜਿਹੜਾ ਬੈਨ ਹੈ, ਐਗਜ਼ੈਕਟਲੀ ਬੈਨ ਨਹੀਂ ਹੈ, ਇਹ ਰਿਕਮੈਂਡੇਸ਼ਨ ਹੈ government the. Maximum number of dog bites and deaths is due to street dogs. ਉਹਨਾਂ ਦਾ ਤਾਂ ਇਹਨਾਂ ਨੇ ਕੋਈ ਟਰੀਟਮੈਂਟ ਕੱਢਿਆ ਨਹੀਂ ਹੈ ਤੇ ਜਿਹੜੇ ਘਰ ਡੌਗਸ ਆਰਾਮ ਨਾਲ ਬੈਠੇ ਹੈ, ਉਹ ਉਹ ਉਹਨਾਂ ਨੇ ਬੈਨ ਕਰਤਾ। ਇੰਡੀਆ 'ਚ ਮੈਕਸਿਮਮ ਡੌਗ ਬਾਈਟਸ ਜੇ ਪਿਓਰ ਬਰੀਡਸ ਦੀ ਦੇਖਿਆ ਜਾਏ ਤਾਂ ਉਹ ਜਰਮਨ ਸ਼ੈਪਰਡ ਤੇ ਅ, ਆਪਣਾ ਚੁਆਵਾ ਦੀ ਹੁੰਦੀ ਹੈ। ਇਹ ਤਾਂ ਇਹ ਤਾਂ ਵਰਲਡ ਰਿਕਾਰਡ ਹੈ, ਅ, ਛੋਟੀ ਬਰੀਡਾਂ ਦੀ ਹੁੰਦੀ ਹੈ।
ਜਦੋਂ ਪਿਟਬੁਲ ਦੀਆਂ ਵਾਰਦਾਤਾਂ ਸਾਹਮਣੇ ਆਈਆਂ, ਕਈ ਲੋਕਾਂ ਦੀਆਂ ਅ, ਅ, ਮਰ ਗਏ ਜਾਂ ਕਈ ਜਿਵੇਂ ਹੁਣ ਪਿੱਛੇ ਜੇ ਦਿੱਲੀ ਦੇ ਹੀ ਸੀਗੀਆਂ ਦੋ ਉਦਾਹਰਨਾਂ ਵੀ, ਇੱਕ ਬੱਚੀ ਨੂੰ ਨੁਕਸਾਨ ਹੋ ਗਿਆ ਸੀ ਤੇ ਉਹਨੂੰ ਪੰਦਰਾਂ ਸੋਲਾਂ ਦਿਨ ਹਸਪੀਟਲ ਰਹਿਣਾ ਪਿਆ।
ਅਗਰ ਤੁਸੀਂ ਅਗਰ ਤੁਹਾਡੇ ਤੁਹਾਡੇ ਘਰੇ ਅਗਰ ਜਰਮਨ ਸ਼ੈਪਰਡ ਹੈ, ਉਹ ਕਿਸੇ ਨੂੰ ਮਾਰਦੇ, ਉਸ ਤੇ ਬੈਨ ਨਹੀਂ ਹੋਏਗਾ, ਸਿਰਫ ਪਿਟਬੁਲ ਨੂੰ ਹੋਏਗਾ। ਇਹਦਾ ਮਤਲਬ ਤਾਂ ਲੌਜਿਕ ਤਾਂ ਇਹੀ ਲੱਗਿਆ। ਕਿਸੇ ਦਾ ਵੀ ਕੁੱਤਾ ਡੇਂਜਰਸ ਹੋ ਸਕਦਾ ਹੈ, ਭਾਵੇਂ ਉਹ ਸ਼ੈਪਰਡ ਹੋਏ, ਭਾਵੇਂ ਰੋਟ ਹੋਏ, ਭਾਵੇਂ ਪਮੇਰੀਅਨ ਹੋ। ਇੱਕ ਵਕੀਲ ਗਲਤ ਹੋ ਸਕਦਾ ਹੈ, ਇੱਕ ਪੁਲਿਸ ਵਾਲਾ ਗਲਤ ਹੋ ਸਕਦਾ, ਇੱਕ ਜਰਨਲਿਸਟ ਗਲਤ ਹੋ ਸਕਦਾ। ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਪੂਰੀ ਕਮਿਊਨਿਟੀ ਨੂੰ ਤੁਸੀਂ ਬੈਨ ਕਰ ਦੋਗੇ। ਠੀਕ ਹੈ, ਅਗ- ਅ- ਅੱਜ ਇੱਕ ਬੰਦੇ ਕੋਲ ਅਗਰ ਸਪੋਜ਼ ਪੱਚੀ ਕੁੱਤੇ ਹੈ, ਤੁਸੀਂ ਉਸ ਤੇ ਬੈਨ ਲਾਤਾ, ਉਹ ਪੱਚੀ ਕੁੱਤਿਆਂ ਦਾ ਕੀ ਕਰੂਗਾ?
ਹੂੰ
ਬਾਕੀ ਪੰਜ ਸੱਤ ਸਾਲ ਖਾਣਾ ਖਵਾਊਗਾ ਉਹਨੂੰ, ਦਸ ਸਾਲ ਨਹੀਂ, ਉਹ ਫਿਰ ਸੜਕ ਛੱਡੂਗਾ, ਕੁਛ ਨਾ ਕੁਛ ਕਰੇਗਾ। ਔਰ ਤੁਸੀਂ ਗਵਰਨਮੈਂਟ ਉਹਨੂੰ ਕੋਈ ਐਕਸਟਰਾ ਇਨਕਮ ਦੇਗੀ ਕਿ ਚਲੋ ਵੀ ਹੁਣ ਬੈਨ ਹੋ ਗਿਆ, ਸਾਡੇ ਵੱਲੋਂ ਤੂੰ ਪੱਚੀ ਲੱਖ ਰੁਪਏ ਦਾ ਤੂੰ ਅਹ, ਉਹ ਲੈ ਲੈ। ਇੱਕ ਸਾਈਡ ਸਾਡੇ ਆਨਰੇਬਲ ਪ੍ਰਾਈਮ ਮਿਨਿਸਟਰ ਕਹਿੰਦੇ ਆ ਆਤਮ ਨਿਰਭਰ ਬਣੋ, ਹੁਣ ਜਦ ਆਤਮ ਨਿਰਭਰ ਬਣ ਰਹੇ ਤੇ ਇੱਥੇ ਬੈਨ ਲਾ ਰਹੇ ਕੰਮ 'ਚ।
ਸਤਿ ਸ਼੍ਰੀ ਅਕਾਲ। ਕੁਝ ਦਿਨ ਪਹਿਲਾਂ ਤੁਸੀਂ ਦੇਖਿਆ ਮੀਡੀਆ ਰਿਪੋਰਟਸ ਜਿਸ ਤਰ੍ਹਾਂ ਦੇ ਨਾਲ ਭਰੀਆਂ ਪਏ ਸੀ ਹੈਡਿੰਗਸ ਕਿ ਅ, ਜਿਹੜੀਆਂ ਤੇਈ ਨਸਲਾਂ ਅ, ਜਿਹੜੀਆਂ ਕੁੱਤਿਆਂ ਦੀਆਂ ਉਹ ਬੈਨ ਕਰਤੀਆਂ ਨੇਗੀਆਂ। ਪਿਟਬੁਲ ਨੂੰ ਲੈ ਕੇ ਤਾਂ ਖੈਰ ਲੋਕਾਂ ਦੇ ਮਨ 'ਚ, ਸਾਰਿਆਂ ਦੇ ਮਨ 'ਚ ਇਹ ਸੀਗਾ ਕਿ ਬਹੁਤ ਵੱਡੇ ਤੌਰ ਤੇ ਨੁਕਸਾਨ ਕਰਿਆ, ਇਸ ਕਰਕੇ ਇਹ ਬੈਨ ਹੋ ਗਿਆ। ਪਰ ਦੂਜੇ ਪਾਸੇ ਗੱਲ ਹੈ ਵੀ ਤੇਈ ਨਸਲਾਂ, ਯਾਨੀ ਕਿ ਹੋਰ ਜਿਹੜੀਆਂ ਨਸਲਾਂ ਹੈਗੀਆਂ ਨੇ ਉਹਨਾਂ ਦੇ ਵਿੱਚ ਇਹ ਠੀਕ ਹੈ ਕਿ ਅ, ਕੁਝ ਕੁ ਨਸਲਾਂ ਤਾਂ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਬਹੁਤ ਚੁਣਿੰਦਾ ਲੋਕਾਂ ਕੋਲ ਹੋਣਗੀਆਂ, ਪਰ ਕਈ ਨਸਲਾਂ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਬਹੁਤ ਵੱਡੇ ਤੌਰ ਤੇ ਲੋਕਾਂ ਨੇ, ਡੌਗ ਲਵਰਸ ਨੇ ਜਿਹੜਾ ਉਹਨਾਂ ਨੂੰ ਪਾਲਿਆ ਰੱਖਿਆ ਹੋਇਆ। ਹੁਣ ਸਵਾਲ ਕਈ ਖੜੇ ਹੋ ਗਏ ਕਿ ਬੈਨ ਤਾਂ ਕਰਤਾ, ਪਹਿਲੀ ਗੱਲ ਤਾਂ ਇਹ ਬੈਨ ਕੀ ਪੂਰੇ ਇੰਡੀਆ 'ਚ ਹੋ ਗਿਆ ਜਾਂ ਕੁਝ ਸਟੇਟਾਂ 'ਚ ਹੈ ਜਾਂ ਕੁਝ ਖੇਤਰਾਂ 'ਚ ਹੈ? ਦੂਜੇ ਪਾਸੇ ਜੇ ਦੇਖਿਆ ਜਾਵੇ ਤਾਂ ਇਹਨੂੰ ਲੈ ਕੇ ਜਿਹੜੀ ਪੂਰੀ ਇੰਡਸਟਰੀ ਹੈ, ਨੌਂ ਹਜ਼ਾਰ ਕਰੋੜ ਦੀ ਇਹ ਇੰਡਸਟਰੀ ਮੰਨੀ ਜਾਂਦੀ ਹੈ, ਜਿਹਦੇ ਵਿੱਚ ਡੌਗਸ ਦੀ ਸੇਲ ਪਰਚੇਜ਼ਿੰਗ ਹੋ ਜੇ, ਫਿਰ ਉਹਨਾਂ ਦੇ ਖਾਣ ਪਾਣ ਤੋਂ ਲੈ ਕੇ ਦਵਾਈਆਂ ਤੋਂ ਲੈ ਕੇ, ਯਾਨੀ ਕਿ ਜੋ ਵੀ ਚੀਜ਼ਾਂ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਨੇ। ਹੁਣ ਇਹਦੇ ਤੇ ਅਸਰ ਕੀ ਪਊਗਾ? ਯਾਨੀ ਕਿ ਇਹ ਜਾਣਕਾਰੀ ਨੂੰ ਲੈ ਕੇ ਪੂਰਾ ਬੈਨ ਵਾਲਾ ਤਾਂ ਹੈਗਾ ਸਾਰਾ ਕਿਤੇ ਦੱਸਿਆ ਹੋਇਆ, ਨਸਲਾਂ ਵੀ ਦੱਸੀਆਂ ਹੋਈਆਂ ਨੇ, ਪਰ ਇੰਪੈਕਟ ਕੀ ਹੈ ਇਹਦਾ ਤੇ ਦੂਜੇ ਪਾਸੇ ਜਿਹੜੇ ਹੁਣ ਲੋਕ ਲੈਣਾ ਚਾਹੁੰਦੇ ਨੇ ਉਹ ਕੀ ਕਰਨਾ? ਸਾਡੇ ਨਾਲ ਸਿਕੰਦਰ ਜੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਜਿਹੜਾ ਦਿੱਲੀ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਜਦੋਂ ਉੱਠਿਆ, ਜਿੱਥੋਂ ਇਹ ਸ਼ੁਰੂਆਤ ਹੋਈ ਆ, ਉਹਦੇ 'ਚ ਫਿਰ ਇਹਨਾਂ ਦੇ ਵੱਲੋਂ ਵੀ ਇਹ ਅ, ਦਲੀਲਾਂ ਰੱਖੀਆਂ ਗਈਆਂ ਕਿ ਤੇਈ ਨਸਲਾਂ ਕਿਸ ਬਹਾਵ ਤੇ ਜਿਹੜੀਆਂ ਨੇ ਕਿ ਬੈਨ ਕਰਤੀਆਂ ਨੇ। ਸਿਕੰਦਰ ਜੀ, ਸ਼ੁਰੂਆਤ ਤੋਂ ਜੇ ਗੱਲ ਕਰੀਏ, ਲੋਕਾਂ ਨੇ ਹੈਡਿੰਗ ਤਾਂ ਪੜ੍ਹ ਲਏ, ਉਹਦੀ ਡਿਟੇਲ ਬਹੁਤਾ ਲੱਗਦਾ ਵੀ ਹਜੇ ਲੋਕਾਂ ਨੂੰ ਨਹੀਂ ਪਤਾ ਵੀ ਕਿਵੇਂ ਬੈਨ, ਕਿੱਥੇ ਬੈਨ, ਕੀ ਇਹਦੇ 'ਚ ਕਿਹੜੇ ਕਿਹੜੇ ਨਸਲਾਂ ਹੈਗੀਆਂ ਨੇ। ਚਲੋ ਉਹ ਲਿਸਟ ਹੈਗੀ ਹੈ ਇੱਕ। ਸ਼ੁਰੂਆਤ ਜੇ ਇਹਦੀ ਕਰੀਏ ਕਿ ਇਹਦਾ ਪਹਿਲੇ ਤਾਂ ਇਹ ਖਬਰ ਦਾ ਇੰਪੈਕਟ ਕੀ ਆਇਆ, ਲੋਕ ਘਬਰਾਏ, ਡਰੇ?
ਬਿਲਕੁਲ ਜੀ, ਪੂਰੀ ਪੈਟ ਇੰਡਸਟਰੀ 'ਚ ਜਿਹੜੇ ਪੈਟ ਲਵਰਸ ਹੈਗੇ, ਅ, ਜਿਹੜੇ ਅ, ਇਸ ਪੈਟ ਰਿਲੇਟਡ ਇੰਡਸਟਰੀ ਤੋਂ ਰਿਲੇਟਡ ਹੈ ਜਾਂ ਕਿਸੇ ਨੇ ਅੱਗੇ ਰੱਖਣਾ ਹੈ, ਉਹ ਸਾਰੀ ਇੰਡਸਟਰੀ 'ਚ ਜੀ ਇਹਦਾ ਬੜਾ ਇੰਪੈਕਟ ਹੈ। ਅ, ਪਹਿਲਾਂ ਮੈਂ ਦੱਸਣਾ ਚਾਹੂੰਗਾ ਜੀ, ਇਹ ਜਿਹੜਾ ਬੈਨ ਹੈ, ਐਗਜ਼ੈਕਟਲੀ ਬੈਨ ਨਹੀਂ ਹੈ, ਇਹ ਰਿਕਮੈਂਡੇਸ਼ਨ ਹੈ ਗਵਰਨਮੈਂਟ ਦੀ।
ਅੱਛਾ
ਠੀਕ ਹੈ ਕਿ ਬਾਕੀ ਸਟੇਟਾਂ ਨੂੰ ਇਹਨਾਂ ਨੇ ਕਹਿਤਾ ਕਿ ਬਈ ਇਹ ਫਲਾਨੀ ਤੇਈ ਬਰੀਡਾਂ ਹੈ ਜਿਹਦੇ ਕਰਕੇ ਡੌਗ ਬਾਈਟਸ ਤੇ ਬਹੁਤ ਲੋਕਾਂ ਦੀ ਡੈਥ ਹੋ ਰਹੀ ਹੈ, ਇਹਨਾਂ ਨੂੰ ਅ, ਬ- ਬਾਕੀ ਸਟੇਟਸ ਨੂੰ ਅਸੀਂ ਰਿਕਮੈਂਡ ਕਰਦੇ ਹਾਂ ਕਿ ਬੈਨ ਕਰ ਦਿਓ। ਉਹਨੂੰ ਉਹ ਸਟੇਟ ਦੀ ਮਰਜ਼ੀ ਹੈ ਕਿ ਜੀ ਉਹ ਬੈਨ ਕਰੇ ਜਾਂ ਨਾ ਕਰੇ।
ਅੱਛਾ।
ਠੀਕ ਹੈ, ਜਿਹਦੇ ਕਰਕੇ ਪੈਨਿਕ ਆ ਗਿਆ। ਹੁਣ ਪਹਿਲੀ ਗੱਲ ਤਾਂ ਮੈਂ ਜੀ ਇਹ ਦੱਸਣਾ ਚਾਹੂੰਗਾ ਕਿ ਇੰਡੀਆ 'ਚ ਜਿੰਨੇ ਵੀ ਡੌਗ ਬਾਈਟਸ ਹੈ ਜਾਂ ਡੈਥਸ ਹੈ, maximum number of dog bites and deaths is due to street dogs. ਉਹਨਾਂ ਦਾ ਤਾਂ ਇਹਨਾਂ ਨੇ ਕੋਈ ਟਰੀਟਮੈਂਟ ਕੱਢਿਆ ਨਹੀਂ ਹੈ ਤੇ ਜਿਹੜੇ ਘਰ ਡੌਗਸ ਆਰਾਮ ਨਾਲ ਬੈਠੇ ਹੈ, ਉਹ ਉਹ ਉਹਨਾਂ ਨੇ ਬੈਨ ਕਰਤਾ ਹੈ। ਦੂਜਾ ਇਹ ਲੌਜਿਕ ਜਿਹੜਾ ਇਹਨਾਂ ਦਾ ਇੱਕ ਪੁਆਇੰਟ ਸੀਗਾ ਕਿ ਬਈ ਫਰੋਸ਼ੀਅਸ ਬਰੀਡਸ ਹੈ, ਬਈ ਇੱਕ ਜਰਮਨ ਸ਼ੈਪਰਡ ਇੱਕ ਰੋਟਵਾਈਲਰ ਤੋਂ ਘੱਟ ਫਰੋਸ਼ੀਅਸ ਕਿਸ ਤਰ੍ਹਾਂ ਹੋ ਸਕਦਾ? ਤੁਸੀਂ ਕਿਸ ਤਰ੍ਹਾਂ ਜੱਜ, ਇੱਕ ਸੜਕ 'ਚ ਚੱਲਦਾ ਕੁੱਤਾ, ਅਗਰੈਸਿਵ ਡੌਗ, ਇੱਕ ਡੋਗੋ ਅਰਜੈਂਟੀਨੋ ਤੋਂ ਕਿਸ ਤਰ੍ਹਾਂ ਘੱਟ ਅਗਰੈਸਿਵ ਹੋ ਸਕਦਾ ਹੈ? ਜੋ ਵੀ ਅਗਰੈਸਿਵ ਡੌਗ ਹੈ, ਉਹ ਤਾਂ ਪਮੇਰੀਅਨ, ਅਗਰ ਤੁਹਾਨੂੰ ਪਮੇਰੀਅਨ ਨੇ ਕੱਟ ਲਿਆ, ਤੁਹਾਡੇ ਵਾਸਤੇ ਤੇ ਪਮੇਰੀਅਨ ਅਗਰੈਸਿਵ ਹੈ।
ਹੂੰ
ਠੀਕ ਹੈ, ਤੇ ਇੰਡੀਆ 'ਚ ਮੈਕਸਿਮਮ ਡੌਗ ਬਾਈਟਸ ਜੇ ਪਿਓਰ ਬਰੀਡਸ ਦੀ ਦੇਖਿਆ ਜਾਏ ਤਾਂ ਉਹ ਜਰਮਨ ਸ਼ੈਪਰਡ ਤੇ ਅ, ਆਪਣਾ ਚੁਆਵਾ ਦੀ ਹੁੰਦੀ ਹੈ। ਇਹ ਤਾਂ ਉਹ- ਇਹ ਤਾਂ ਵਰਲਡ ਰਿਕਾਰਡ ਹੈ, ਅ, ਛੋਟੀ ਬਰੀਡਾਂ ਦੀ ਹੁੰਦੀ ਹੈ।
ਹੂੰ
ਤੇ ਇਹ ਇਹ ਸਟੇਟਮੈਂਟ ਜਿਹੜੀ ਐਨੀਮਲ ਹਸਬੈਂਡਰੀ ਐਂਡ ਫਿਸ਼ਰੀ ਦਿੱਲੀ ਨੇ ਦਿੱਤੀ ਹੈ, ਇਹਦੇ ਕਰਕੇ ਪੂਰੀ ਇੰਡਸਟਰੀ 'ਚ ਪੈਨਿਕ ਆ ਗਿਆ। ਨੌਂ ਹਜ਼ਾਰ ਕਰੋੜ ਦੀ ਇੰਡਸਟਰੀ ਹੈ। ਅ, ਇਸ 'ਚ ਤੁਹਾਡਾ ਫਾਰਮਾਸਿਊਟੀਕਲ ਹੋ ਗਿਆ, ਤੁਹਾਡਾ ਪੈਟ ਫੂਡ ਕੰਪਨੀਜ਼ ਹੋ ਗਈ, ਪੈਟਾਸਿਊਟੀਕਲ ਹੋ ਗਈ, ਪੈਟ ਗਰੂਮਰਸ ਹੋ ਗਏ, ਵੈਟਰਨਰੀ ਹੋ ਗਏ, ਇਹ ਸਾਰੀ ਇੰਡਸਟਰੀ ਨੂੰ ਅਫੈਕਟ ਕਰੇਗਾ।
ਇਹਦੇ 'ਚ ਇਹ ਜਿਵੇਂ ਲਿਸਟ ਤੇਈ ਦੀ ਆ, ਆਮ ਤੌਰ ਤੇ ਤਾਂ ਹੁੰਦਾ ਵੀ ਲਿਸਟ ਬਹੁਤ ਲੰਬੀ ਹੁੰਦੀ ਹੈ, ਪਰ ਜਿਹੜਾ ਜਿਹੜਾ ਆਮ ਚਲਨ ਹੁੰਦਾ ਲੋਕਾਂ 'ਚ, ਜਿਵੇਂ ਆਪਾਂ ਦੇਖਦੇ ਹਾਂ ਲੈਬਰੇ ਆ, ਠੀਕ ਹੈ, ਜਾਂ ਫਿਰ ਜਿਵੇਂ ਜਰਮਨ ਸ਼ੈਫਰਡ ਹੈ, ਯਾਨੀ ਕਿ ਇਹਨਾਂ 'ਚ ਮੈਕਸਿਮਮ ਬਰੀਡਸ ਕਿਹੜੀਆਂ ਨੇ ਜਿਹੜੀਆਂ ਜ਼ਿਆਦਾਤਰ ਲੋਕਾਂ ਕੋਲ ਹਜੇ ਵੀ ਹੈਗੀਆਂ ਨੇ ਜਾਂ ਰੱਖੀਆਂ ਹੋਈਆਂ ਨੇ ਜਾਂ ਜਿਨ੍ਹਾਂ ਨੂੰ ਲੈ ਕੇ ਸੇਲ ਪਰਚੇਜ਼ ਦਾ ਇੱਕ ਪੂਰਾ ਬਿਜ਼ਨਸ ਚੱਲਦਾ ਹੈਗਾ?
ਸਭ ਤੋਂ ਜ਼ਿਆਦਾ ਹੈਗੀ ਜੀ, ਅਗਰ ਇਨ ਤੇਈ ਬਰੀਡਾਂ 'ਚ ਤਾਂ ਦੇਖੋ ਛੇ ਸੱਤ ਬਰੀਡਾਂ ਦਾ ਉਹ ਹੈ ਜਿਹੜੀ ਇੰਡੀਆ 'ਚ ਹੈਗੀ ਹੀ ਨਹੀਂ, they are not there.
ਹੈ ਹੀ ਨਹੀਂ।
ਮਤਲਬ ਹੋ ਸਕਦਾ ਇੱਕ ਅੱਧਾ ਵੀ ਨਾ ਹੋਏ ਡੌਗ ਪੂਰੇ ਇੰਡੀਆ 'ਚ।
ਹੂੰ
ਤੇ ਜਿਹੜੇ ਤੁਹਾਡਾ ਕੁਐਸਚਨ ਹੈ ਜੀ, ਮੈਕਸਿਮਮ ਡੌਗ ਜਿਹੜੇ ਇੰਡੀਆ 'ਚ ਹੈਗੇ, ਉਹ ਹੈਗੇ ਰੋਟਵਾਈਲਰਸ ਹੈਗੇ, ਡੋਗੋ ਅਰਜੈਂਟੀਨੋਸ ਹੈਗੇ, ਲੋਕਾਂ ਕੋਲ ਟਿਬੇਟਨ ਮਾਸਟਿਫਸ ਹੈਗੇ।
ਹੂੰ
ਤੇ ਹਾਰਡਲੀ ਐਸ ਕਿਸੇ ਮਿਊਨਿਸਪਲ ਕਾਰਪੋਰੇਸ਼ਨ 'ਚ ਅਗਰ ਤੁਸੀਂ ਦੋ ਸਾਲ ਤਿੰਨ ਸਾਲ ਦਾ ਵੀ ਡਾਟਾ ਉਠਾ ਲਓ, ਇੱਕ ਅੱਧੇ ਕੁੱਤੇ ਨੇ ਕੱਟਿਆ ਹੋਏਗਾ, ਉਹਦੇ ਕਰਕੇ ਤੁਸੀਂ ਪੂਰੀ ਬਰੀਡ ਨੂੰ ਵੈਨਿਸ਼ ਕਰ ਦੋਗੇ। ਅਜੀਬ।
ਪਰ ਪਿਟਬੁਲ ਤੋਂ ਲੱਗਦਾ ਵੀ ਆਤੰਕ ਜ਼ਿਆਦਾ ਵਧਿਆ ਜਦੋਂ ਪਿਟਬੁਲ ਦੀਆਂ ਵਾਰਦਾਤਾਂ ਸਾਹਮਣੇ ਆਈਆਂ, ਕਈ ਲੋਕਾਂ ਦੀਆਂ ਮਰ ਗਏ ਜਾਂ ਕਈ ਜਿਵੇਂ ਹੁਣ ਪਿੱਛੇ ਜੇ ਦਿੱਲੀ ਦੇ ਹੀ ਸੀਗੀਆਂ ਦੋ ਉਦਾਹਰਨਾਂ ਵੀ ਇੱਕ ਬੱਚੀ ਨੂੰ ਨੁਕਸਾਨ ਹੋ ਗਿਆ ਸੀ ਤੇ ਉਹਨੂੰ ਪੰਦਰਾਂ ਸੋਲਾਂ ਦਿਨ ਹਸਪੀਟਲ ਰਹਿਣਾ ਪਿਆ।
ਦੇਖੋ ਜੀ, ਤੁਹਾਨੂੰ ਬਹੁਤ ਇੰਪੋਰਟੈਂਟਲੀ ਇਹ ਸਮਝਣਾ ਪੈਣਾ ਹੈ, ਜਿਸ ਤਰ੍ਹਾਂ ਬਾਕੀ ਕੰਟਰੀ 'ਚ ਲਾਅ ਹੁੰਦਾ ਹੈ, ਅਗਰ ਤੁਹਾਡਾ ਡੌਗ ਕਿਸੇ ਨੂੰ ਡੈਮੇਜ ਕਰਦਾ ਹੈ, ਉਹ ਭਾਵੇਂ ਪਿਟਬੁਲ, ਇਹਦਾ ਮਤਲਬ ਇਹ ਹੈ ਕਿ ਅਗਰ ਤੁਸੀਂ ਅਗਰ ਤੁਹਾਡੇ ਤੁਹਾਡੇ ਘਰੇ ਅਗਰ ਜਰਮਨ ਸ਼ੈਪਰਡ ਹੈ, ਉਹ ਕਿਸੇ ਨੂੰ ਮਾਰਦੇ, ਉਸ ਤੇ ਬੈਨ ਨਹੀਂ ਹੋਏਗਾ, ਸਿਰਫ ਪਿਟਬੁਲ ਨੂੰ ਹੋਏਗਾ। ਇਹਦਾ ਮਤਲਬ ਤਾਂ ਲੌਜਿਕ ਤਾਂ ਇਹੀ ਲੱਗਿਆ। ਦੇਖੋ, ਕਦੀ ਵੀ ਇੱਕ ਰਿਸਪੌਂਸਿਬਲ ਓਨਰ ਹੁੰਦਾ ਹੈ, ਡੌਗ ਨਹੀਂ ਹੁੰਦਾ। ਅਗਰ ਤੁਹਾਡਾ ਡੌਗ ਕਿਸੇ ਨੂੰ ਕੱਟਦਾ ਹੈ ਤੇ ਤੁਸੀਂ ਰਿਸਪੌਂਸਿਬਲ ਹੋ। ਫॉर ਇਹਦਾ ਮੈਂ ਐਗਜ਼ਾਮਪਲ ਦਿੰਦਾ, ਇੰਡੀਆ 'ਚ B M W ਤੋਂ ਮੈਕਸਿਮਮ ਐਕਸੀਡੈਂਟ ਹੁੰਦੇ ਆ, ਤਾਂ ਤੁਸੀਂ B M W ਨੂੰ ਬੈਨ ਕਰੋਗੇ ਜਾਂ ਉਹਦੇ ਡਰਾਈਵਰ ਤੇ ਕੋਈ ਲਾਅ ਅਪਲਾਈ ਕਰੋਗੇ ਵੀ ਤੂੰ ਕਾਹਨੂੰ ਚੰਗੀ ਗੱਡੀ ਨਹੀਂ ਚਲਾ ਰਿਹਾ ਸੀਗਾ?
ਹੂੰ
ਤੇ ਉਸੇ ਤਰ੍ਹਾਂ ਐਨੀਮਲ ਵੈਲਫੇਅਰ, ਆਪਣਾ ਐਨੀਮਲ ਹਸਬੈਂਡਰੀ ਨੇ ਕਿਹਾ ਕਿ ਵੀ ਇਹ ਫਰੋਸ਼ੀਅਸ ਬਰੀਡ ਹੈ। ਇੱਕ ਦੂਜਾ ਲੌਜਿਕ ਇਹ ਹੈਗਾ ਕਿ ਛੇ ਫੁੱਟ ਦੇ ਬੰਦੇ ਨੂੰ ਬੈਨ ਕਰ ਦਿਓ, ਕਿਉਂਕਿ ਇਹ ਤਾਂ ਕਿਸੇ ਨੂੰ ਵੀ ਪੰਜ ਫੁੱਟ ਦੇ ਬੰਦੇ ਨੂੰ ਮਾਰ ਦੂਗਾ।
ਕੁੱਟ ਦੂਗਾ, ਮਾਰ ਦੂਗਾ।
ਤੇ ਸਿਰਫ ਉਹ ਛੇ ਫੁੱਟ ਦਾ, ਇਹਦਾ ਮਤਲਬ ਇਹ ਕਿ ਤੁਸੀਂ ਤੁਸੀਂ ਬੈਨ ਕਰ ਦੋਗੇ। ਹੁਣ ਕਿਸੇ ਦਾ ਵੀ ਕੁੱਤਾ ਡੇਂਜਰਸ ਹੋ ਸਕਦਾ ਹੈ, ਭਾਵੇਂ ਉਹ ਸ਼ੈਪਰਡ ਹੋਵੇ, ਭਾਵੇਂ ਰੋਟ ਹੋਵੇ, ਭਾਵੇਂ ਪਮੇਰੀਅਨ ਹੋ। ਇੱਕ ਵਕੀਲ ਗਲਤ ਹੋ ਸਕਦਾ ਹੈ, ਇੱਕ ਪੁਲਿਸ ਵਾਲਾ ਗਲਤ ਹੋ ਸਕਦਾ, ਇੱਕ ਜਰਨਲਿਸਟ ਗਲਤ ਹੋ ਸਕਦਾ। ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਪੂਰੀ ਕਮਿਊਨਿਟੀ ਨੂੰ ਤੁਸੀਂ ਬੈਨ ਕਰ ਦੋਗੇ। So that's the logic.
ਪਰ ਇਹਦੇ ਨਾਲ ਅ, ਜਿਵੇਂ ਅ, ਅ, ਤੁਸੀਂ ਦੱਸਿਆ, ਕਹਿੰਦੇ ਨੌਂ ਹਜ਼ਾਰ ਕਰੋੜ ਦੀ ਇਹ ਇੰਡਸਟਰੀ ਆ ਪੂਰੀ। ਆ ਜੇਕਰ ਇਹ ਇਸੇ ਤਰ੍ਹਾਂ ਦੇ ਨਾਲ ਰਹਿੰਦਾ ਹੈ, ਇਹ ਫੈਸਲਾ, ਜਿਵੇਂ ਹੁਣ ਚਲੋ ਤੁਸੀਂ ਤਾਂ ਕੋਰਟ ਗਏ ਹੋਏ ਹੋਗੇ ਜੇ, ਪਰ ਇਹ ਫੈਸਲਾ ਇਸੇ ਤਰ੍ਹਾਂ ਦਾ ਨਾਲ ਰਹਿ ਜਾਂਦਾ, ਕਿੰਨੇ ਕੁ ਲੋਕ ਵਿਹਲੇ ਹੋ ਜਾਣਗੇ ਕੰਮਾਂ ਕਾਰਾਂ ਤੋਂ ਤੇ ਕਿੰਨੇ ਕੁ ਲੋਕਾਂ ਦਾ ਜਿਹੜਾ ਅ, ਜਿਵੇਂ ਕਿ ਡੌਗ ਲਵਰਸ ਦਾ ਤਾਂ ਖੈਰ ਕੋਈ ਅੰਤ ਹੀ ਨਹੀਂ ਹੈਗਾ, ਅ, ਕਿੰਨਾ ਕੁ ਵੱਡਾ ਇੰਪੈਕਟ ਇਹਦੇ ਨਜ਼ਰ ਆਊਗਾ?
ਸਭ ਤੋਂ ਪਹਿਲਾ ਇੰਪੈਕਟ ਜਿਹੜਾ ਨਜ਼ਰ ਆਏਗਾ ਜੀ, ਉਹ ਆਏਗਾ ਜਿਨ੍ਹਾਂ ਨੇ ਇਹ ਬਰੀਡਾਂ ਰੱਖੀਆਂ ਹੋਈਆਂ ਵੀਹ ਵੀਹ ਪੱਚੀ ਪੱਚੀ ਸਾਲ ਤੋਂ, ਤਾਂ ਕਿਸੇ ਦੇ ਕੁੱਤੇ ਨੇ ਕਿਸੇ ਨੂੰ ਨਹੀਂ ਕੱਟਿਆ ਤੇ ਉਹਦੀ ਫੈਮਿਲੀ ਸਾਰੀ ਉਸ ਤੇ ਡਿਪੈਂਡ ਕਰ ਰਹੀ ਹੈ, ਠੀਕ ਹੈ। ਅਗ- ਅ- ਅੱਜ ਇੱਕ ਬੰਦੇ ਕੋਲ ਅਗਰ ਸਪੋਜ਼ ਪੱਚੀ ਕੁੱਤੇ ਹੈ, ਤੁਸੀਂ ਉਸ ਤੇ ਬੈਨ ਲਾਤਾ, ਉਹ ਪੱਚੀ ਕੁੱਤਿਆਂ ਦਾ ਕੀ ਕਰੂਗਾ?
ਹੂੰ
ਬਾਕੀ ਪੰਜ ਸੱਤ ਸਾਲ ਖਾਣਾ ਖਵਾਊਗਾ ਉਹਨੂੰ? ਦਸ ਸਾਲ ਨਹੀਂ, ਉਹ ਫਿਰ ਸੜਕ ਛੱਡੂਗਾ, ਕੁਛ ਨਾ ਕੁਛ ਕਰੇਗਾ। ਔਰ ਤੁਸੀਂ ਗਵਰਨਮੈਂਟ ਉਹਨੂੰ ਕੋਈ ਐਕਸਟਰਾ ਇਨਕਮ ਦੇਗੀ ਕਿ ਚਲੋ ਵੀ ਹੁਣ ਬੈਨ ਹੋ ਗਿਆ, ਸਾਡੇ ਵੱਲੋਂ ਤੂੰ ਪੱਚੀ ਲੱਖ ਰੁਪਏ ਦਾ ਤੂੰ ਅ, ਉਹ ਲੈ ਲੈ। ਇੱਕ ਸਾਈਡ ਸਾਡੇ ਆਨਰੇਬਲ ਪ੍ਰਾਈਮ ਮਿਨਿਸਟਰ ਕਹਿੰਦੇ ਆ ਆਤਮ ਨਿਰਭਰ ਬਣੋ। ਹੁਣ ਜਦ ਆਤਮ ਨਿਰਭਰ ਬਣ ਰਹੇ ਆ ਤੇ ਇੱਥੇ ਬੈਨ ਲਾ ਰਹੇ ਕੰਮ 'ਚ।
ਇਹ ਹੈ ਕਿੰਨੇ ਕੁ ਮਹਿੰਗੇ ਨੇ? ਅ, ਜੇ ਕਿਸੇ ਕੋਲ, ਜਿਵੇਂ ਤੁਸੀਂ ਕਿਹਾ ਵੀ ਜੇ ਇਹ ਬਲੌਕ ਵੀ ਹੋ ਗਏ, ਕਿੰਨੇ ਕੁ ਵੱਡਾ ਨੁਕਸਾਨ ਹੋ ਜੂ ਜਿਨ੍ਹਾਂ ਨੇ ਪਰਚੇਜ਼ ਕਰ ਰੱਖੇ ਨੇ?
ਦੇਖੋ, ਪਰਚੇਜ਼ ਨਹੀਂ, ਜਿਹੜਾ ਜਿਹੜਾ ਬਰੀਡ ਕਰਦਾ ਉਹਨੂੰ ਨੁਕਸਾਨ ਹੈ।
ਹੂੰ
ਜਿਹਦੇ ਕੋਲ ਰੱਖਿਆ ਹੋਇਆ, ਉਹ ਇੱਕ ਹੋਰ ਲਾਅ ਹੈ, ਇਹਨਾਂ ਨੇ ਕਲੌਜ਼ ਪਾਇਆ ਸੀ, ਜਿਨ੍ਹਾਂ ਦੇ ਕੋਲ ਹੈਗੇ ਉਹਨੂੰ ਜਾ ਕੇ ਸਟੈਰਲਾਈਜ਼ ਕਰ ਦਿਓ। ਮਤਲਬ ਤੁਸੀਂ ਸਾਡੇ ਡੌਗ 'ਚ ਘਰ ਚ ਆ ਕੇ ਅਸੀਂ ਕਿਸ ਤਰ੍ਹਾਂ ਤੁਸੀਂ ਕਹਿ ਸਕਦੇ ਹੋ ਕਿ ਸਟੈਰਲਾਈਜ਼ ਕਰ ਦਿਓ? ਬਈ ਸਟੈਰਲਾਈਜ਼ ਸਟਰੀਟ ਡੌਗਸ ਨੂੰ ਕਰੋ, ਜਿਹੜੇ ਘਰ ਬੈਠੇ ਆ ਉਹਨਾਂ ਨੂੰ ਕਿਉਂ ਤੁਸੀਂ ਕਰ ਰਹੇ ਹੋ ਸਟੈਰਲਾਈਜ਼?
ਹੂੰ ਹੂੰ ਹੂੰ
ਤਾਂ ਇਹ ਤਾਂ ਕੋਈ ਸੈਂਸ ਹੀ ਨਹੀਂ ਹੈ ਲਾਅ ਦੀ।
ਪਰ ਇਹਦੇ 'ਚ ਹੁਣ ਜਿਵੇਂ ਤੁਸੀਂ ਕਿਹਾ ਵੀ ਚਲੋ ਉਹਨਾਂ ਨੂੰ ਵਾਸਤੇ ਆਪਸ਼ਨ ਦਿੱਤੀ ਵੀ ਤੁਸੀਂ ਸਟਰਲਾਈਜ਼ ਕਰ ਲਓ, ਮੇਰੇ ਪੁੱਛਣ ਦਾ ਭਾਵ ਇਹ ਸੀ ਵੀ ਜਿੰਨੇ ਲੋਕਾਂ ਦੇ ਕੋਲ, ਜਿਵੇਂ ਤੁਸੀਂ ਦੱਸਿਆ ਵੀ ਜਿਹੜੇ ਬਰੀਡਿੰਗ ਕਰ ਰਹੇ ਨੇਗੇ, ਇਹਨਾਂ ਇਹ ਕਿੰਨੀ ਕੁ ਕੀਮਤ ਦੇ ਨੇਗੇ ਡੌਗਸ ਹੈਗੇ ਨੇ? ਕਿਉਂਕਿ ਉਹ ਵੀ ਤਾਂ ਇੰਡਸਟਰੀ ਟੁੱਟੂਗੀ ਨਾ।
ਲੱਖਾਂ ਦੇ ਹੈ ਜੀ ਡੌਗਸ, ਹਜ਼ਾਰਾਂ ਤੋਂ ਲੱਖਾਂ ਦੇ ਵੈਲਿਊ ਹੁੰਦੀ ਹੈ ਡੌਗਸ ਦੀ ਜੀ। ਅ, ਕ- ਇ- ਇਸ ਨੂੰ ਆਪਾਂ ਇਲੈਬੋਰੇਟ ਨਹੀਂ ਕਰ ਸਕਦੇ ਜਾਂ ਸਪੈਸੀਫਾਈ ਨਹੀਂ। ਕਿਸੇ ਦਾ ਡੌਗ ਦਸ ਲੱਖ ਦਾ ਵੀ ਹੁੰਦਾ, ਕਿਸੇ ਦਾ ਪੰਜ ਦਾ ਵੀ ਹੁੰਦਾ, ਪੰਜਾਹ ਹਜ਼ਾਰ ਦਾ ਵੀ ਪੱਪੀ ਹੁੰਦਾ।
ਉਹਦੀ ਕੁਆਲਿਟੀ ਦੇ ਹਿਸਾਬ ਦੇ ਨਾਲ।
That depends on the quality. ਹਾਂਜੀ।
ਪਰ ਹੁਣ ਅ, ਜਿਵੇਂ ਤੁਸੀਂ ਚਲੋ ਗਏ ਹੋਏ ਹੋਗੇ ਉੱਥੇ ਕੋਰਟ, ਇਹਦੇ 'ਚ ਸਟੇਟਾਂ ਨੂੰ ਕਹਿਤਾ, ਪੰਜਾਬ ਨੇ ਕਰਤਾ, Chandigarh ਨੇ ਕਰਤਾ, ਤੁਸੀਂ ਕਹਿ ਰਹੇ ਹੋ ਵੀ ਹਰਿਆਣਾ ਹਜੇ ਹੈ ਨਹੀਂਗਾ। ਚਲੋ ਉਹ ਵੀ ਆਇਆ ਵੀ ਸਰਕਾਰਾਂ ਅ, ਕਦੇ ਵੀ ਫੈਸਲਾ ਲੈ ਸਕਦੀਆਂ ਨੇ, ਤਲਵਾਰ ਲਟਕ ਗਈ ਹੈਗੀ ਇੱਕ।
ਹੂੰ ਬਿਲਕੁਲ, ਹਾਂ।
ਅ, ਇਹਦੇ 'ਚ ਅ, ਫਿਰ ਹੁਣ ਲੀਗਲ ਅੱਗੇ ਕੀ ਰ- ਰਹੂਗਾ? ਕੋ- ਕੋਰਟ ਨੇ ਜਦੋਂ ਤੁਸੀਂ ਪਹੁੰਚੇ ਹੋ ਕੋਰਟ, ਉਸ ਤੋਂ ਬਾਅਦ ਕੋਰਟ ਨੇ ਡਿਪਾਰਟਮੈਂਟ ਨੂੰ ਪੁੱਛਿਆ ਵੀ ਆਖਰ ਭਾਈ ਕਿਵੇਂ ਕਰਤਾ ਤੁਸੀਂ ਇਹ?
ਦੇਖੋ, ਦੇਖੀਏ ਜੀ, ਪੈਨ ਇੰਡੀਆ ਤੋਂ ਕੈਲਕਟਾ, ਅ, ਕਰਨਾਟਕਾ, ਅ, ਕੈਲਕਟਾ, ਕਰਨਾਟਕਾ, ਰਾਜਸਥਾਨ ਤੇ ਅਸੀਂ ਦਿੱਲੀ ਤੋਂ, ਤੇ ਦੋ ਚਾਰ ਦਿਨਾਂ ਚ ਪੰਜਾਬ ਹਰਿਆਣਾ ਹਾਈ ਕੋਰਟ 'ਚ ਵੀ ਰਿਟ ਫਾਈਲ ਹੋ ਰਹੀ ਹੈ। ਤੇ ਪੈਨ ਇੰਡੀਆ ਤੇ ਜੀ ਲੋਕੀ ਹੁਣ ਕੇਸ ਫਾਈਲ ਕਰਨ ਲੱਗੇ ਹੈ। ਤੇ ਸਾਡੇ ਸਾਡਾ ਸਾਡਾ ਜਿਹੜਾ ਮੈਂ ਆਪਣਾ ਪਾਰਟਿਕੂਲਰ ਦੱਸਦਾ, ਰਾਜਸਥਾਨ ਨੇ ਤਾਂ ਸਟੇ ਲਾਤਾ, ਮੋਸਟਲੀ ਸਾਰੀ ਸਟੇਟਸ ਨੇ ਸਟੇ ਲਾਤਾ, ਤੇ ਸਾਡੇ ਆਨਰੇਬਲ ਦਿੱਲੀ ਹਾਈ ਕੋਰਟ ਦੇ ਜੱਜ ਨੇ ਤਾਂ ਦਸਤੀ ਅ, ਅ, ਉਹ ਕਰਤੀ, ਕਿ ਸਾਨੂੰ ਨੌਂ ਅਗਸਤ ਤੱਕ ਸਾਰੇ ਜਵਾਬ ਚਾਹੀਦੇ ਹੈ। ਇਹ ਤੁਸੀਂ ਇਹ ਜਿਹੜੇ ਤੁਸੀਂ ਲਾਅ ਬਣਾਏ ਹੈ, ਇਹ ਕਿਸ ਆਧਾਰ ਤੇ ਬਣਾਏ ਹੈ, ਕਿਸ ਸਟੇਕ ਹੋਲਡਰ ਨੂੰ ਤੁਸੀਂ ਇਨਵੋਲਵ ਕੀਤਾ ਹੈ, ਸਾਰਾ ਕੁਝ।
ਤੁਸੀਂ ਤੁਸੀਂ ਉਹ 'ਚ ਵੱਡੇ ਸਵਾਲ ਕੀ ਰੱਖੇ ਨੇ ਅ, ਵੀ ਇਹਨਾਂ ਨੂੰ ਨਾ ਲਾਓ ਤੁਸੀਂ?
ਇਹ ਪਹਿਲੀ ਤਾਂ ਤੁਸੀਂ ਐਗਰੈਸਿਵ ਵਰਡ ਯੂਜ਼ ਕੀਤਾ, ਡੇਂਜਰਸ, ਫਰੋਸ਼ੀਅਸ, ਉਹਦਾ ਸਾਇੰਟੀਫਿਕ ਸਾਨੂੰ ਐਗਜ਼ਾਮਪਲ ਦਿਓ, ਕਿਉਂਕਿ ਰੋਟਵਾਈਲਰ ਦਾ ਹਾਂ, ਕਿਉਂਕਿ ਰੋਟਵਾਈਲਰ ਦਾ ਤਾਂ ਬਰੀਡ ਸਟੈਂਡਰਡ ਹੀ ਇੱਕ ਫਰੈਂਡਲੀ ਡੌਗ ਹੈ, ਡੌਗ ਜਿਹੜਾ ਦਾ ਇੱਕ ਫਰੈਂਡਲੀ ਡੌਗ ਹੈ, ਠੀਕ ਹੈ।
ਹੂੰ ਪੈਮਾਨਾ ਕੀ ਆ ਉਹਦਾ? ਉਹਨੂੰ ਅੰਕ ਕਰਦਾ। ਹੂੰ
ਹੁਣ ਸਾਡੇ ਆਨਰੇਬਲ ਪ੍ਰਾਈਮ ਮਿਨਿਸਟਰ ਨੇ ਇੰਡੀਅਨ ਬਰੀਡਸ ਨੂੰ ਫੇਮਸ ਕਿਹਾ ਕਿ ਇਹਨੂੰ ਅਡਾਪਟ ਕਰੋ। ਉਹ ਇੱਕ ਇੰਡੀਅਨ ਬਰੀਡ 'ਚ ਇੱਕ ਬਰੀਡ ਆਉਂਦੀ ਹੈ, ਮੈਨੂੰ ਨਾਂ ਨਹੀਂ ਯਾਦ ਆ ਰਿਹਾ, ਉਹ ਵੀ ਬੜੀ ਫਰੋਸ਼ੀਅਸ ਹੈ, ਫਿਰ ਉਹਨੂੰ ਵੀ ਬੈਨ ਕਰ ਦਿਓ, ਠੀਕ ਹੈ।
ਹੂੰ
ਉਹ ਗਾਰਡ ਡੌਗ ਹੈ। ਤੁਸੀਂ ਕਰੈਕਟਰ ਅਸੈਸੀਨੇਸ਼ਨ, ਤੁਸੀਂ ਸਿਰਫ ਜੋ ਤੁਸੀਂ ਸੋਚਦੇ ਹੋ, ਹੁਣ ਮੈਂ ਸੋਚਦਾ ਕਿ ਤੁਸੀਂ ਬੜੇ ਖਤਰਨਾਕ ਹੋ, ਤੁਸੀਂ ਮੇਰੇ ਮਾਈਕ ਮਾਰ ਸਕਦੇ ਹੋ, ਇਹਨੂੰ ਬੈਨ ਕਰੋ ਰਿਪੋਰਟਰ ਨੂੰ, ਤਾਂ ਨੋ ਲੌਜਿਕ। ਫਿਰ ਦੂਜਾ ਅਸੀਂ ਕੀਤਾ ਕਿ ਤੁਸੀਂ ਕਿਹੜੇ ਸਟੇਕ ਹੋਲਡਰਸ ਨੂੰ ਬੁਲਾਇਆ ਸੀਗਾ।
ਹੂੰ
ਸਟੇਕ ਹੋਲਡਰ 'ਚ ਸਭ ਤੋਂ ਵੱਡਾ stake holder Kennel Club of India, Veterinary Council of India, pet industry, pharma industry ਤੋਂ ਤੁਸੀਂ ਕਿਸ ਕਿਹੜੇ ਕਿਹੜੇ ਬੰਦਿਆਂ ਨੂੰ ਬੁਲਾ ਕੇ ਇਹ ਤੁਸੀਂ ਆਪਣਾ।
ਵੈਸੇ ਉਦੋਂ ਪਹਿਲਾਂ ਸਲਾਹ ਲਈ ਨਹੀਂ ਕੋਈ?
ਕੁਛ ਨਹੀਂ ਲਿਆ ਜੀ, ਕਿਸੇ ਨੂੰ ਪਤਾ ਹੀ ਨਹੀਂ।
ਚਲੋ ਕੁੱਲ ਮਿਲਾ ਕੇ ਲਾਸਟ 'ਚ ਜੇ ਪੁੱਛੀਏ ਅ, ਸਿਕੰਦਰ ਜੀ, ਜਦੋਂ ਵੈਸੇ ਇਹ ਖਬਰ ਸੁਣੀ ਤੁਸੀਂ, ਜਦੋਂ ਸਾਹਮਣੇ ਆਈ ਚੀਜ਼, ਕਿੱਡਾ ਕੁ ਵੱਡਾ ਝਟਕਾ ਸੀ, ਖਾਸ ਕਰ ਉਹਨਾਂ ਦੇ ਲਈ ਜਿਹੜੇ ਲਵਰਸ ਨੇ, ਜਿਹੜੇ ਚਾਹੁੰਦੇ ਨੇ ਵੀ ਚਲੋ, ਕਿਉਂਕਿ ਇਹਨਾਂ ਦੀ ਉਮਰ ਬੜੀ ਛੋਟੀ ਹੁੰਦੀ ਆ, ਅ, ਵੀ ਦੁਬਾਰੇ ਫੇਰ ਕ- ਕਿਤੇ ਨਾ ਕਿਤੇ ਰਿਪੀਟ ਕਰਦੇ ਨੇ ਲੋਕ, ਕਿਉਂਕਿ ਕਈ ਤਾਂ ਅਸੀਂ ਦੇਖਿਆ ਵੀ ਜਦੋਂ ਗੁਆਚ ਵੀ ਜਾਵੇ ਜਾਂ ਦੁਨੀਆ ਤੋਂ ਚਲਿਆ ਜਾਵੇ, ਰੋਂਦੇ ਨੇ ਲੋਕ, ਤੇ ਉਹਨਾਂ ਵਾਸਤੇ ਕਿੱਡਾ ਕੁ ਵੱਡਾ ਇਹ ਝਟਕਾ ਸੀ ਵੀ ਜਦੋਂ ਇਸ ਤਰ੍ਹਾਂ ਦੇ ਨਾਲ ਉਹ ਹੋ ਜੇ ਵੀ ਯਾਰ ਅੱਜ ਤੋਂ ਬਾਅਦ ਤਾਂ ਚਲੋ ਉਹਨਾਂ ਦੇ ਅੱਗੇ ਨੂੰ ਤਾਂ ਉਹ ਦੇਖ ਹੀ ਨਹੀਂ ਸਕਣਗੇ, ਜਦੋਂ ਇੱਕ ਟਾਈਮ ਤੋਂ ਪੀਰੀਅਡ ਤੋਂ ਬਾਅਦ ਉਹ ਡੌਗ ਚਲਿਆ ਗਿਆ?
ਹੂੰ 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 ਬਿਲਕੁਲ, ਬਹੁਤ ਵੱਡਾ। ਮੈਂ ਉਹਨਾਂ ਚੋਂ ਇੱਕ ਹੈ। ਮੈਂ ਆਪਣੀ ਪੂਰੀ ਲਾਈਫ ਰੋਟਵਾਈਲਰਸ ਰੱਖੇ ਹੈ। ਹੁਣ ਮੈਂ ਚਾਹੁੰਦਾ ਕੱਲ੍ਹ ਨੂੰ ਇਹ ਪੈਸ਼ਨ ਮੇਰਾ ਬੇਟਾ ਵੀ ਰੱਖੇ, ਠੀਕ ਹੈ, ਉਹ ਵੀ ਪਾਲੇ, because ਨਾ ਇਹ ਅਸੀਂ ਨਾ ਇਹ ਕੋਈ ਨਸ਼ਾ ਹੈ, ਨਾ ਕੋਈ ਹੋਰ ਕੋਈ ਗਲਤ ਕੰਮ ਹੈ, ना एक डॉग के साथ एक रूटीन बनती है आदमी की, सुबह उठना, वॉक पे जाना, और वो रिस्पॉन्सिबल होता है सोसाइटी की तरफ भी, ठीक है।
ਹੂੰ ਹੂੰ
और एक एग्जांपल देता हूँ, एक दिल्ली से फ़ोन आया था, उसको ए डी एच डी की प्रॉब्लम है लड़के को। वो कहता है मैं तो शुरू से ही रॉटवाइलर्स और पिटबुल रखे हुए हैं, मैंने तो बीस साल से रखे हैं, किसी को नहीं काटा।
ਹੂੰ
अब वो उसने उसको न्यूज़ आ गई, वो कह रहा है कि अगर इस कंट्री में ये नहीं होएगा तो मैं फिर शायद अपने यू के चले जाऊँगा, मेरे लिए ऑप्शन है।
ਯਾਨੀ ਕਿ ਦੋ ਦੋ ਲੋਕ ਦੇਸ਼ ਛੱਡ ਤੱਕਣ ਨੂੰ ਤਿਆਰ ਆ ਇਹਨਾਂ ਦੇ ਪਿਆਰ ਵਾਸਤੇ।
एग्जैक्टली एग्जैक्टली कोई भी ये इमोशनली, ये डॉग्स थेरेपी पे यूज़ होते हैं, ये फोर्सेस में यूज़ होते हैं, ये आपके मेंटल, अगर आप अकेले रहते हो, आपके पास कोई पेट है, तो आपको समझ आएगा कि ये कितना इमोशनल कनेक्शन भी है इसके साथ। ये ये ऐसा ही नहीं है कि बस आपने जो मुंह चक्कर तो बैंड बैन लगा दिया।
ਚਲੋ ਖੈਰ ਅ, ਦੇਖਿਆ ਜਾਵੇ, ਕਿਉਂਕਿ ਇਹਦੇ 'ਚ ਗਰਾਊਂਡ ਸਭ ਤੋਂ ਵੱਡੀ ਗੱਲ ਇਹ ਆ ਜਾਂਦੀ ਹੈ ਵੀ ਜਦੋਂ ਬੰਦਾ ਭਾਵਨਾਤਮਕ ਤੌਰ ਤੇ ਕਿਸੇ ਚੀਜ਼ ਦੇ ਨਾਲ ਜੁੜਿਆ ਹੁੰਦਾ, ਕਹਿੰਦੇ ਉਹਨੂੰ ਤੋੜਨਾ ਤਾਂ ਉਦੋਂ ਵੀ ਜ਼ਿਆਦਾ ਮੁਸ਼ਕਲ ਹੈ। ਖੈਰ ਅ, ਕਿਉਂਕਿ ਮਾਮਲਾ ਕੋਰਟ ਦੇ ਵਿੱਚ ਹੈ, ਅਲੱਗ-ਅਲੱਗ ਜਗ੍ਹਾ ਤੇ ਜਿਵੇਂ ਇਹਨਾਂ ਨੇ ਦੱਸਿਆ ਕਈ ਜਗ੍ਹਾ ਤੇ ਸਟੇ ਹੋ ਚੁੱਕਿਆ ਤੇ ਕਈ ਜਗ੍ਹਾ ਦੇ ਉੱਤੇ ਜੇ ਦੇਖਿਆ ਜਾਵੇ ਤਾਂ ਹੁਣ ਜਿਵੇਂ ਅ, ਕਿਉਂਕਿ ਸ਼ੁਰੂਆਤ ਦਿੱਲੀ ਹਾਈ ਕੋਰਟ ਤੋਂ ਹੋਈ ਸੀ, ਤਾਂ ਕੋਰਟ ਨੇ ਵੀ ਕਹਿੰਦੇ ਜਵਾਬ ਮੰਗਿਆ ਕਿ ਆਖਰਕਾਰ ਜਿਹੜੀ ਤੁਸੀਂ ਬੈਨ ਤਾਂ ਲਾਤਾ, ਪਰ ਬੈਨ ਆਧਾਰ ਕੀ ਬਣਾਇਆ ਉਹਦਾ, ਕਿਵੇਂ ਉਹਨਾਂ ਦੇ ਪੈਮਾਨੇ ਬਣਾਏ ਨੇ ਉਹਨਾਂ ਨੂੰ ਇਸ ਜਾਂਚਣ ਦਾ ਕਿ ਉਹ ਕੱਲ੍ਹ ਨੂੰ ਕਿੰਨੇ ਕੁ ਅਗਰੈਸਿਵ ਹੈਗੇ ਨੇ ਜਾਂ ਨਹੀਂ ਹੈਗੇ। ਪਰ ਇੰਡਸਟਰੀ ਵਾਸਤੇ ਬਹੁਤ ਵੱਡਾ ਬੈਕਸੈਟ ਹੈ। ਸੀਨੀਅਰ ਵੀਡੀਓ ਬੰਦੇ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, Chandigarh.